ਜੀ, ਸਤਿ ਸ਼੍ਰੀ ਅਕਾਲ ਜੀ। ਸੋ ਤੁਸੀਂ ਦੇਖ ਸਕਦੇ ਹੋ ਗੋਪੀ ਤੇ ਉਸਦੀ ਵਾਈਫ ਕਿੰਨੇ ਸੋਹਣੇ ਲੱਗਦੇ ਪਏ ਆ। ਸੋ ਉਹਨਾਂ ਦੀਆਂ ਜਿੱਥੇ ਵੀਡੀਓ ਵਾਇਰਲ ਹੋ ਰਹੀਆਂ ਨੇ ਵਿਆਹ ਵਾਲੀਆਂ, ਤੇ ਉੱਥੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਤੋਂ ਬਾਅਦ ਜਦ ਘਰ ਆ ਕੇ ਗੋਦੀ ਬਿਠਾਉਣ ਵਾਲੀ ਰਸਮ ਹੁੰਦੀ ਆ ਤੇ ਉਸਦਾ ਦਿਓਰ ਕਿਵੇਂ ਆਪਣੀ ਭਾਬੀ ਦੀ ਗੋਦੀ ਵਿੱਚ ਬੈਠਾ ਹੋਇਆ ਹੈ। ਸੋ ਉਸਦੀ ਭਾਬੀ ਉਸਨੂੰ ਪੈਸੇ ਦਿੰਦੀ ਆ, ਪਰ ਉਹ ਅੱਗੋਂ ਮਜ਼ਾਕ ਕਰਦਾ ਹੈ ਤੇ ਪੈਸੇ ਨਹੀਂ ਲੈਂਦਾ। ਪਰ ਉਸਦੀ ਭਾਬੀ ਨੇ ਇੱਕ ਗਿਫਟ ਵੀ ਰੱਖਿਆ ਹੁੰਦਾ ਹੈ, ਜੋ ਪਹਿਲਾਂ ਤਾਂ ਉਸ ਨਾਲ ਜਾਣ ਕੇ ਹੀ ਮਜ਼ਾਕ ਕਰ ਰਹੀ ਹੁੰਦੀ, ਉਸਨੂੰ ਥੋੜੇ ਪੈਸੇ ਦੇ ਰਹੀ ਹੁੰਦੀ ਆ। ਉਸਨੂੰ ਵੀ ਲੱਗਦਾ ਹੈ ਕਿ ਕੋਈ ਨਾ ਕੋਈ ਭਾਬੀ ਗਿਫਟ ਜ਼ਰੂਰ ਦੇਗੀ। ਸੋ ਕਾਫੀ ਟਾਈਮ ਇਹਨਾਂ ਦੀ ਬਹਿਸ ਹੁੰਦੀ ਆ ਤੇ ਹਾਸਾ ਮਜ਼ਾਕ ਚੱਲਦਾ ਰਹਿੰਦਾ ਹੈ। ਸੋ ਦੋਰ ਦਿਓਰ ਭਰਜਾਈ ਦੀਆਂ ਨੋਕ ਝੋਕ ਕਿੰਨਾ ਚਿਰ ਚੱਲਦੀ ਆ। ਸੋ ਆਪਸ ਵਿੱਚ ਜਦ ਇਹ ਗੱਲਾਂ ਕਰਦੇ, ਹੱਸਦੇ ਖੇਡਦੇ ਆ। ਸੋ ਸਾਰੇ ਜਾਣੇ ਹੀ ਇਕੱਠੇ ਹੋਏ ਹੁੰਦੇ ਆ ਤੇ ਵਿਆਹ ਮੌਕੇ ਜਿਵੇਂ ਕਿ ਤੁਹਾਨੂੰ ਪਤਾ ਰਿਸ਼ਤੇਦਾਰ ਵਗੈਰਾ ਵੀ ਆਏ ਹੁੰਦੇ ਆ। ਸੋ ਸਾਰੇ ਆਲੇ ਦੁਆਲੇ ਬੈਠੇ ਨਾਲ ਨਾਲ ਹਾਸਾ ਪਾ ਰਹੇ ਆ ਤੇ ਨਾਲ ਉਹ ਆਪਣੀ ਭਰਜਾਈ ਦੇ ਨਾਲ ਮਜ਼ਾਕ ਕਰ ਰਿਹਾ। ਸੋ ਉਸ ਨੂੰ ਬਾਰ-ਬਾਰ ਜਾਣ ਕੇ ਚਿੜਾ ਰਹੀ ਹੁੰਦੀ ਆ ਕਿ ਤੂੰ ਇੰਨੇ ਪੈਸੇ ਲੈ ਲੈ। ਸੋ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਉਸਨੂੰ ਇੱਕ ਗਿਫਟ ਵੀ ਮਿਲਿਆ ਹੈ। ਸੋ ਪੂਰੀ ਵੀਡੀਓ ਵੇਖੋਗੇ ਤਾਂ ਤੁਸੀਂ ਦੇਖੋਗੇ ਕਿ ਉਸਨੂੰ ਇੱਕ ਗਿਫਟ ਮਿਲਿਆ ਹੋਇਆ ਹੈ ਤੇ ਉਹ ਗਿਫਟ ਉਹ ਉੱਥੇ ਖੋਲਦਾ ਨਹੀਂ, ਕਿਉਂਕਿ ਉਹ ਸੋਚਦਾ ਹੈ ਕਿ ਮੈਂ ਇਸ ਨੂੰ ਇਕੱਲਾ ਹੀ ਖੋਲਾਂਗਾ। ਉਸ ਗਿਫਟ ਵਿੱਚ ਲੱਗਦਾ ਹੈ ਕਿ ਕੋਈ ਗੋਲਡ ਦੀ ਹੀ ਚੀਜ਼ ਹੈ ਜਾਂ ਤਾਂ ਸੋਨੇ ਦੀ ਚੈਨ ਹੋਵੇਗੀ। ਸੋ ਤਾਂ ਵੇਖਣ ਵਿੱਚ ਤਾਂ ਉਹ ਬਾਕਸ ਇਦਾਂ ਦਾ ਹੀ ਲੱਗ ਰਿਹਾ ਸੀ। ਸੋ ਫਿਰ ਉਸਦਾ ਦਿਓਰ ਕਿਵੇਂ ਗੋਦੀ ਵਿੱਚ ਲੱਤਾਂ ਰੱਖ ਕੇ ਬੈਠ ਜਾਂਦਾ ਹੈ ਤੇ ਆਪਣੇ ਭਰਾ ਦੀ ਗੋਦੀ ਵਿੱਚ ਸਿਰ ਰੱਖ ਲੈਂਦਾ ਹੈ ਤੇ ਕਾਫੀ ਚਿਰ ਫੇਰ ਇਹ ਗੱਲਾਂ ਬਾਤਾਂ ਕਰਦੇ ਆ। ਸੋ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਚਿਰ ਇਹਨਾਂ ਨੇ ਹਾਸਾ ਮਜ਼ਾਕ ਕੀਤਾ ਤੇ ਹੁਣ ਉਹ ਗਿਫਟ ਇਸ ਨੂੰ ਮਿਲ ਗਿਆ ਹੈ। ਸਕਦਾ ਇਹ ਕੋਈ ਮੋਬਾਈਲ ਹੋਵੇ ਜਾਂ ਕੋਈ ਗੋਲਡ ਦੀ ਚੀਜ਼ ਹੋਵੇ। ਸੋ ਇਹ ਗਿਫਟ ਸਾਹਮਣੇ ਨਹੀਂ ਖੋਲਿਆ ਜਾਂਦਾ, ਕਿਉਂਕਿ ਉਹ ਕਹਿ ਦਿੰਦਾ ਹੈ ਕਿ ਮੈਂ ਬਾਅਦ ਵਿੱਚ ਖੋਲਾਂਗਾ। ਸੋ ਹੋ ਸਕਦਾ ਨੈਕਸਟ ਵੀਡੀਓ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇ ਕਿ ਕੀ ਗਿਫਟ ਦਿੱਤਾ ਸੀ ਉਸਦੀ ਭਰਜਾਈ ਨੇ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜਰੂਰ ਸਾਰੇ ਜਣੇ ਲਾਈਕ ਕਰਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।